ਇਹ ਜਿਹੜਾ ਪ੍ਰੋਗਰਾਮ ਹੈ, ਇਹ ਜਿਹੜੇ ਪੰਜਾਬੀ ਦੇ ਲੇਖਕ ਹੈ, ਉੱਘੇ ਲੇਖਕ ਹੈ, ਜਿਨ੍ਹਾਂ ਦੀ ਕਿ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਸਾਡੇ ਸੱਭਿਆਚਾਰ ਦੇ ਵਿੱਚ, ਕਿਉਂਕਿ ਜਿਹੜੀ ਤੁਹਾਡੀ ਮਾਂ ਬੋਲੀ ਹੁੰਦੀ ਹੈ ਨਾ ਜੀ, ਕਹਿੰਦੇ ਹੁੰਦੇ ਆ ਵੀ ਜਿਹੜੇ ਲੋਕਾਂ ਦੀ ਮਾਂ ਬੋਲੀ ਖਤਮ ਹੋ ਜਾਏ, ਉਹ ਫਿਰ ਕੌਮਾਂ ਹੌਲੀ ਹੌਲੀ ਖਤਮ ਹੋ ਜਾਂਦੀਆਂ। ਤੇ ਜਿਨ੍ਹਾਂ ਨੇ ਪੰਜਾਬ ਦੀ ਮਾਂ ਬੋਲੀ ਦੀ ਸੇਵਾ ਕੀਤੀ ਆ, ਉਹ ਬਹੁਤ ਉਲੇਖਣੀ ਕੰਮ ਕੀਤਾ, ਉਹਨਾਂ ਨੂੰ ਅੱਜ ਸਾਰਾ ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਔਰ ਮੈਂ ਖੁਦ ਸਨਮਾਨਿਤ ਫੀਲ ਕਰ ਰਿਹਾ ਕਿ ਮੇਰੇ ਵਾਸਤੇ ਬੜੇ ਮਾਣ ਦੀ ਗੱਲ ਹੈ। ਡਾਇਰੈਕਟਰ ਸਾਹਿਬ ਨੇ ਔਰ ਇਹਨਾਂ ਦੇ ਸਾਰੇ ਸਟਾਫ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਇਹਦੇ ਵਾਸਤੇ। ਜਿਵੇਂ ਪੁਸਤਕ ਮੇਲਾ, ਆਪਣੇ ਨਾ ਬੱਚਿਆਂ ਦੇ ਵਿੱਚ ਪੜ੍ਹਨ ਦੀ, ਕਿਤਾਬਾਂ ਪੜ੍ਹਨ ਦੀ ਰੁਚੀ ਘੱਟ ਰਹੀ ਆ। ਅੱਜ ਕੱਲ੍ਹ ਜਿਹੜੀ ਇਨਫੋਰਮੇਸ਼ਨ ਹੈ ਉਹ ਇੰਟਰਨੈਟ ਦੇ ਉੱਤੇ ਔਰ ਜਿਹੜੀ ਤੁਹਾਡੀ ਆਰਟੀਫਿਸ਼ਅਲ ਇੰਟੈਲੀਜੈਂਸ, ਉਸ ਤੋਂ ਵੀ ਅਗਲਾ ਇੱਕ ਸਟੈਪ ਆ ਗਿਆ, ਉਹਦੇ ਨਾਲ ਬੱਚਿਆਂ ਦਾ ਜਿਹੜਾ ਅਟੈਂਸ਼ਨ ਸਪੈਨ ਹੈ ਉਹ ਘੱਟ ਰਿਹਾ ਹੈਗਾ ਔਰ ਬੱਚਿਆਂ ਦੇ ਵਿੱਚ ਨਵੀਂ ਕਿਸਮ ਦੀਆਂ ਜਿਹੜੀਆਂ ਪ੍ਰੋਬਲਮ, ਉਹਨਾਂ ਦੀ ਜਿਹੜੀ ਜਿਹੜੀ ਮੈਂਟਲ ਡਿਵੈਲਪਮੈਂਟ ਹੈ ਉਹ ਪ੍ਰੋਪਰ ਨਹੀਂ ਹੁੰਦੀ। ਕਿਤਾਬਾਂ ਪੜ੍ਹਨ ਦਾ ਇੱਕ ਆਪਣਾ ਲੌਜਿਕ ਹੈ, ਇੱਕ ਆਪਣਾ ਚਾਰਮ ਹੈ, ਕਿਉਂਕਿ ਜਦੋਂ ਅਸੀਂ ਹੁੰਦੇ ਸੀ ਉਸ ਵੇਲੇ ਸਟੋਰੀ ਟੈਲਿੰਗ ਮਤਲਬ ਇੱਕ ਜਿਹੜੀ ਹੁਣ ਖਤਮ ਹੋ ਗਈ ਮਤਲਬ ਕਲਾ, ਜਿਵੇਂ ਬਾਤਾਂ ਪਾਉਣੀਆਂ, ਬਜ਼ੁਰਗਾਂ ਨੇ ਵੀ ਕਹਾਣੀਆਂ ਸੁਣਾਉਣੀਆਂ ਔਰ ਚੰਗੇ ਰਸਤੇ 'ਤੇ ਚੱਲਣ ਦੀ ਪ੍ਰੇਰਨਾ ਦੇਣੀ। ਜੇ ਚਾਹੇ ਸਾਡੇ ਮਾਂ ਬਾਪ ਹੁੰਦੇ ਸੀ ਜਾਂ ਕੋਈ ਸੰਤ ਮਹਾਂਪੁਰਸ਼ ਆਉਂਦੇ ਸੀ, ਉਹ ਸਾਰੀਆਂ ਸਟੋਰੀਜ਼ ਨਰੇਟ ਕਰਦੇ ਸੀ ਉਹ, ਅਤੇ ਅਸੀਂ ਕਿਤਾਬਾਂ ਪੜ੍ਹਦੇ ਹੁੰਦੇ ਸੀ। ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੇ ਹੈਗੀ ਆ ਬੱਚਿਆਂ ਦੇ ਵਿੱਚ ਰੁਚੀ ਜਿਹੜੀ ਦੁਬਾਰਾ ਜਿਹੜੀ ਹੈਗੀ ਆ, ਇਹ ਜਿਹੜੀਆਂ ਅੱਛੀਆਂ ਕਿਤਾਬਾਂ ਹੈਗੀਆਂ ਆਪਣੇ ਇਤਿਹਾਸ ਬਾਰੇ, ਸੱਭਿਆਚਾਰ ਵਾਸਤੇ। ਸਾਡਾ ਜਿਹੜਾ ਪੰਜਾਬ ਦਾ ਸੱਭਿਆਚਾਰ, ਜਿਹੜਾ ਸਾਡੇ ਵਿਰਾਸਤ ਹੈ ਨਾ ਜੀ, ਇਹ ਬਹੁਤ ਰਿਚ ਹੈ। ਇਹਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਤੋਂ ਜਾਣੂ ਕਰਾਉਣ ਲਈ ਇਹ ਬਹੁਤ ਅੱਛਾ ਉਪਰਾਲਾ ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਔਰ ਇਹ ਬਹੁਤ ਅੱਛੀ ਗੱਲ ਹੈ ਕਿ ਜਿਹੜੇ, ਕਿਉਂਕਿ ਰਾਈਟਰ ਕੌਣ ਹੁੰਦਾ ਜੀ? ਉਹ ਇੱਕ ਚਿੰਤਕ ਹੁੰਦਾ, ਉਹ ਸਮਾਜ ਦਾ ਰਾਹ ਦਸੇਰਾ ਹੁੰਦਾ। ਉਹਨਾਂ ਦੀਆਂ ਜੇ ਆਪਾਂ ਜਿਹੜੀ ਉਹਨਾਂ ਦੀ ਸੋਚ ਹੈ, ਉਹ ਜਿਵੇਂ ਕੋਈ ਸਾਇੰਟਿਸਟ ਹੈ, ਜੇ ਕੋਈ ਉਹਨੇ ਰਿਸਰਚ ਕਰ ਲਈ, ਕੋਈ ਨਵੀਂ ਮੈਡੀਸਨ ਕੱਢ ਲਈ, ਕੋਈ ਨਵਾਂ ਪ੍ਰੋਸੀਜਰ ਲੱਭ ਲਿਆ, ਕੋਈ ਔਜ਼ਾਰ ਕਰ ਲੱਭ ਲਿਆ, ਜੇ ਉਹ ਲੈਬੋਰਟਰੀ 'ਚ ਪਿਆ ਰਹਿੰਦਾ ਉਹਦਾ ਕੋਈ ਫਾਇਦਾ ਨਹੀਂ ਹੈ। ਇਹੀ ਹੈ ਜੇ ਜਿਹੜਾ ਗਿਆਨ ਹੈ ਨਾ ਜੀ, ਇਹ ਕਿਤਾਬਾਂ 'ਚ ਪਿਆ ਰਹਿ ਜਾਵੇ, ਇਹ ਜਿਹੜੀ ਨਵੀਂ ਪੀੜ੍ਹੀ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ। ਮਤਲਬ ਚਾਹੇ ਕਿਸੇ ਵੀ ਫੀਲਡ 'ਚ ਹੋਵੇ, ਸਮਾਜਿਕ ਹੋਵੇ, ਆਰਥਿਕ ਹੋਵੇ, ਸੱਭਿਆਚਾਰਕ ਹੋਵੇ, ਕਿਸੇ ਵੀ ਫੀਲਡ ਦਾ ਜਿਹੜਾ ਗਿਆਨ ਹੈ ਉਹ ਲੋਕਾਂ ਤੱਕ ਪਹੁੰਚਣ ਦਾ ਇਹ ਇੱਕ ਬਹੁਤ ਉਹਦਾ ਬਿਹਤਰੀਨ ਉਪਰਾਲਾ ਜੀ।
ਤਾਂ ਲੱਗਦਾ ਹੈ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਯੁੱਗ ਬੱਚੇ ਹੈਗੇ ਨੇ ਤੇ ਪੜ੍ਹਾਈ ਤੋਂ ਥੋੜ੍ਹਾ ਪਿੱਛੇ ਹਟ ਰਹੇ। ਲੱਗਦਾ ਵੀ ਕਿਤਾਬਾਂ ਨਾਲ, ਖਾਸ ਤੌਰ ਤੇ ਪੰਜਾਬੀ ਮਾਂ ਬੋਲੀ ਕਿਤਾਬਾਂ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ?
ਮੈਂ ਨਾ ਇਹਨੂੰ ਹੋਰ ਤਰੀਕੇ ਨਾਲ ਤੁਹਾਨੂੰ ਇਹਦਾ ਮੇਰਾ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਵੇਂ ਤੁਸੀਂ ਨਾਨਕ ਸਿੰਘ ਜੀ ਨਾਵਲਿਸਟ ਦਾ ਆਪਾਂ ਗੱਲ ਕਰਦੇ ਹਾਂ, ਭਾਈ ਵੀਰ ਸਿੰਘ ਦੀ ਗੱਲ ਕਰਦੇ ਹਾਂ, ਜਿਹੜੀ ਉਹ ਵਾਲੀ ਪੀੜ੍ਹੀ ਸੀ ਨਾ ਜੀ, ਉਹ ਸ਼ਾਇਦ ਉਹਨਾਂ ਨੇ ਕੋਈ ਨਾ ਤਾਂ ਐਮ ਏ ਕੀਤੀ ਸੀ ਨਾ ਪੀ ਐਚ ਡੀ ਕੀਤੀ ਸੀ, ਦੇ ਵਰ ਐਜੂਕੇਟਡ। ਅੱਜ ਕੱਲ੍ਹ ਜਿਹੜੇ ਬੱਚੇ ਆ ਯੂਨੀਵਰਸਿਟੀ ਜਿਹੜੇ ਪੀ ਐਚ ਡੀ ਕਰ ਰਹੇ ਆ, ਕੋਈ ਨਾਨਕ ਸਿੰਘ 'ਤੇ ਕਰ ਰਿਹਾ, ਕੋਈ ਭਾਈ ਵੀਰ ਸਿੰਘ 'ਤੇ ਕਰ ਰਿਹਾ ਜਾਂ ਹੋਰ ਕਿਸੇ ਰਾਈਟਰ 'ਤੇ ਕਰ ਰਿਹਾ ਹੈਗਾ, ਉਹ ਮਤਲਬ ਉਹਨਾਂ ਨੂੰ ਮੈਂ ਕਹਿ ਸਕਦਾ ਵੀ ਉਹਨਾਂ ਕੋਲ ਇਨਫੋਰਮੇਸ਼ਨ ਹੈ, ਨੌਲੇਜ ਹੈ ਉਹਨਾਂ ਕੋਲੇ। ਇੱਕ ਜਿਹੜਾ ਐਜੂਕੇਟਡ ਅਤੇ ਲਿਟਰੇਟ 'ਚ ਫਰਕ ਹੁੰਦਾ ਇਹ, ਮੰਨ ਲਓ ਨਾ ਅਸੀਂ ਲੋਕ ਲਿਟਰੇਟ ਹੈ, ਜਿਹੜੇ ਕਿਤਾਬਾਂ ਲਿਖਦੇ ਆ ਉਹ ਐਜੂਕੇਟਡ ਆ, ਜਿਹੜੇ ਕਿਤਾਬਾਂ ਪੜ੍ਹਦੇ ਆ ਉਹ ਐਜੂਕੇਟਡ ਆ। ਮਤਲਬ ਇਹ ਇੱਕ ਫਰਕ ਹੁੰਦਾ ਜੀ, ਮੰਨ ਲਓ ਨਾ ਇਹ ਇੱਕ।
ਕਮਰਸ਼ੀਅਲ ਅਦਾਰੇ ਪੰਜਾਬ ਸਰਕਾਰ ਖਾਸ ਕਰ ਸਭ ਦੇ ਅਧਿਆਪਕ ਬਹੁਤ ਹੋਏ ਪਰ ਹਾਲੇ ਵੀ ਕੁਝ ਕਮਰਸ਼ੀਅਲ ਅਦਾਰੇ ਸਰਕਾਰੀ ਵਿਭਾਗ ਚਿੱਠੀਆਂ ਨਿਕਲਦੀਆਂ ਨੇ, ਖਾਸ ਤੌਰ ਤੇ ਕੁਝ।
ਹਾਂਜੀ, ਦੇਖੋ, ਇਹ ਦੋ ਚੀਜ਼ਾਂ ਹੁੰਦੀਆਂ। ਜੋ ਪੰਜਾਬ ਸਰਕਾਰ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਜੋ ਖੁਦ ਵੀ ਕਲਾਕਾਰ ਹੈ, ਉਹਨਾਂ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਸੀ, ਉਹਨਾਂ ਨੇ ਆਪਣੀ ਸਲਾਹ ਦਿੱਤੀ ਸੀ। ਮੈਨੂੰ ਲੱਗਦਾ ਜਿਹੜਾ ਬੰਦਾ ਵੀ ਪੰਜਾਬ ਨੂੰ, ਪੰਜਾਬੀ ਨੂੰ ਪਿਆਰ ਕਰਦਾ, ਉਹਨੂੰ ਕਹਿਣ ਦੀ ਵੀ ਲੋੜ ਨਹੀਂ ਹੋਣੀ ਚਾਹੀਦੀ ਸੀ। ਬਟ ਉਹਨਾਂ ਦੇ ਕਹਿਣ ਤੋਂ ਬਾਅਦ ਜਦੋਂ ਕੈਬਨਿਟ ਦੇ ਵਿੱਚ ਅਸੀਂ ਲੈ ਕੇ ਆਏ ਤੇ ਬਹੁਤ ਸਾਰੇ ਲੋਕਾਂ ਨੇ, ਜਿਵੇਂ ਤੁਸੀਂ ਤੁਸੀਂ ਵੀ ਕਿਹਾ ਕਿ ਅਜੇ ਵੀ ਕੁਝ ਲੋਕ ਹੈਗੇ ਆ, ਜਿਹੜੇ ਕੁਝ ਲੋਕ ਹੈ, ਮੈਨੂੰ ਮੈਂ ਉਮੀਦ ਕਰਦਾ ਕਿ ਉਹ ਵੀ ਆਪਣੀ ਉਹਨਾਂ ਦੀ ਵੀ ਭਾਵਨਾ ਚੇਂਜ ਹੋਏਗੀ। ਚੇਂਜ ਜਿਹੜੀ ਹੁੰਦੀ ਹੈ ਨਾ, ਦੋ ਤਰ੍ਹਾਂ ਦੀ ਹੁੰਦੀ ਹੈ ਜੀ। ਜਿਵੇਂ ਤੁਸੀਂ ਚੰਡੀਗੜ੍ਹ ਜਾਂਦੇ ਆ, ਸਾਰੇ ਬੈਲਟ ਲਾ ਲੈਂਦੇ ਆ, ਪਤਾ ਹੁੰਦਾ ਵੀ ਪੁਲਿਸ ਖੜਾ ਤਾਂ ਲਾਉਂਦੇ ਆ ਨਾ ਜੀ। ਦੂਜਾ ਹੁੰਦਾ ਕਿ ਜਿਹੜਾ ਬੰਦਾ ਪਟਿਆਲੇ 'ਚ ਵੀ ਲਾ ਕੇ ਫਿਰਦਾ, ਉਹ ਉਹਨੂੰ ਪਤਾ ਵੀ ਮੇਰੀ ਸੇਫਟੀ ਵਾਸਤੇ ਆ ਇਹ। ਸੋ ਜਿਹੜੀ ਚੇਂਜ ਥਰੂ ਐਜੂਕੇਸ਼ਨ ਆਉਂਦੀ ਆ, ਉਹ ਬੈਟਰ ਹੁੰਦੀ ਆ। ਜਿਹੜੀ ਅਸੀਂ ਮਸ਼ਵਰਾ ਦਿੱਤਾ ਔਰ ਮੈਂ ਵੀ ਅਪੀਲ ਕਰਦਾ ਕਿ ਜਿਹੜੇ ਆਪਣੇ ਪੰਜਾਬ ਹੈ, ਸਾਡੇ ਪੰਜਾਬੀ ਆ, ਸਾਨੂੰ ਉਹਨੂੰ ਪਹਿਲ ਜ਼ਰੂਰ ਦੇਣੀ ਚਾਹੀਦੀ ਹੈ, ਹਰ ਥਾਂ 'ਤੇ ਦੇਣੀ ਚਾਹੀਦੀ ਹੈ ਔਰ ਖਾਸ ਕਰਕੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣੀ ਚਾਹੀਦੀ ਹੈ। ਬੱਚਿਆਂ ਨੂੰ ਪੜ੍ਹਨੀ ਵੀ ਆਉਣੀ ਚਾਹੀਦੀ ਹੈ, ਲਿਖਣੀ ਵੀ ਆਉਣੀ ਚਾਹੀਦੀ ਹੈ, ਚਾਹੇ ਉਹ ਅੰਗਰੇਜ਼ੀ ਸਕੂਲ 'ਚ ਪੜ੍ਹਦੇ ਹੋਣ। ਆਪਣੀ ਮਾਂ ਬੋਲੀ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ। ਤੁਸੀਂ ਨੋਟ ਕਰੋਗੇ, ਜਿਹੜੇ ਬੰਦੇ ਮੇਰੇ ਭਰਾ ਜਾਂ ਹੋਰ ਮੇਰੇ ਰਿਸ਼ਤੇਦਾਰ ਜਿਹੜੇ ਹੈਗੇ ਆ, ਉਹ ਕੈਨੇਡਾ 'ਚ ਰਹਿੰਦੇ ਆ ਜਾਂ ਅਮਰੀਕਾ 'ਚ ਰਹਿੰਦੇ ਆ ਜਾਂ ਇੰਗਲੈਂਡ 'ਚ ਰਹਿੰਦੇ ਆ, ਉਹ ਆਪਣੇ ਸੱਭਿਆਚਾਰ ਦੇ ਜ਼ਿਆਦਾ ਨੇੜੇ ਹੁੰਦੇ ਆ। ਉਹ ਬੱਚਿਆਂ ਨੂੰ ਪੰਜਾਬੀ ਸਿਖਾਉਂਦੇ ਆ, ਉੱਥੇ ਜਾ ਕੇ ਸਿਖਾਉਂਦੇ ਆ, ਉਹ ਬਾਹਰਲੇ ਸੂਬਿਆਂ 'ਚ ਵੀ ਸਿਖਾਉਂਦੇ ਆ। ਬਟ ਜਦੋਂ ਇੱਥੇ ਮੈਨੂੰ ਇੱਕ ਬੜੀ ਯਾਦ ਆਉਂਦਾ ਜੀ, ਮੇਰੀ ਇੱਕ ਕਜ਼ਨ ਸੀ ਤੇ ਉਹ ਉਹਨੂੰ ਪੰਜਾਬੀ ਪੜ੍ਹਾਉਂਦੀ ਸੀ, ਨਿਊਜ਼ੀਲੈਂਡ 'ਚ ਰਹਿੰਦੀ ਸੀ। ਉਹ ਕਹਿੰਦੇ ਸੀ, ਮੰਮੀ, ਵੀ ਉੱਥੇ ਪੰਜਾਬੀ ਤਾਂ ਕੋਈ ਬੋਲਦਾ ਨਹੀਂ, ਅਸੀਂ ਕਿਉਂ ਪੜ੍ਹ ਰਹੇ ਹਾਂ? ਉਹ ਕਹਿੰਦੀ ਵੀ ਜਦੋਂ ਤੁਸੀਂ ਆਪਣੇ ਪਿੰਡ ਜਾਓਗੇ ਤੇ ਜਦੋਂ ਆਪਣੇ ਤੁਸੀਂ ਪੰਜਾਬ ਜਾਓਗੇ ਤਾਂ ਤੁਹਾਨੂੰ ਉੱਥੇ ਸਾਰੇ ਫਿਰ ਪੰਜਾਬੀ ਵਾਲੇ ਮਿਲਣਗੇ। ਤੇ ਉਹ ਬੱਚੇ ਜਦੋਂ ਇੱਥੇ ਆਏ ਨਾ ਜੀ, ਤੇ ਉਹ ਇੱਥੇ ਜਿਹੜੇ ਬੱਚੇ ਸੀਗੇ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਸੀ ਉਹਦੇ ਕਜ਼ਨ, ਤੇ ਉਹ ਕੋਈ ਅੰਗਰੇਜ਼ੀ ਬੋਲ ਰਿਹਾ ਸੀ, ਕੋਈ ਹਿੰਦੀ ਬੋਲ ਰਿਹਾ ਸੀਗਾ, ਤੇ ਆਪਣੀ ਮਾਂ ਨੂੰ ਕਹਿੰਦੇ ਵੀ ਉਹ ਵਾਲਾ ਪੰਜਾਬ ਕਿੱਥੇ ਆ ਜਿਹਦੀਆਂ ਤੂੰ ਗੱਲਾਂ ਕਰਦੀ ਹੁੰਦੀ ਸੀ ਨਾ। ਸੋ ਆਪਾਂ ਪੰਜਾਬ ਹੀ ਗਵਾਈ ਬੈਠੇ ਆ ਕਿਤੇ। ਪੰਜਾਬ ਦੀ ਜਿਹੜੀ ਹੈਸੀਅਤ ਹੈ, ਸ਼ਖਸੀਅਤ ਹੈ, ਉਹ ਪੰਜਾਬੀ ਨਾਲ ਜੁੜੀ ਹੋਈ ਹੈ। ਜੇ ਪੰਜਾਬੀ ਹੈ ਤਾਂ ਆਪਾਂ ਪੰਜਾਬੀ ਹਾਂ।
ਪੰਜਾਬ ਅਧਿਕਾਰੀਆਂ ਨਾਲ ਮਿਲਿਆ ਜਾਊਗਾ ਕਿ ਪੋਲੂਸ਼ਨ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ, ਜਿਹੜਾ ਪਾਕਿਸਤਾਨ ਵੀ ਖਰਾਬ ਕਰ ਰਿਹਾ।
ਜੇ ਆਪਾਂ ਗੱਲ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਪ੍ਰਦੂਸ਼ਣ, ਦਿੱਲੀ ਦੇ ਵਿੱਚ ਪ੍ਰਦੂਸ਼ਣ, ਜਾਂ ਤਾਂ ਸਾਨੂੰ ਸਮਝ ਨਹੀਂ ਹੈ ਜੀ, ਜਾਂ ਅਸੀਂ ਸਮਝਣਾ ਚਾਹੁੰਦੇ ਨਹੀਂ ਹੈ ਜੀ। ਤੁਸੀਂ ਬੱਦੀ ਦੇ ਵਿੱਚ ਤਿੰਨ ਸੌ ਤੋਂ ਪਾਰ ਹੈ ਜੀ, ਜਿਹੜਾ ਕਿ ਹਿਮਾਚਲ ਦੇ ਵਿੱਚ ਹੈ। ਜੰਮੂ ਦੇ ਵਿੱਚ ਏਰੀਆ ਹੈਗਾ ਜਿੱਥੇ ਤਿੰਨ ਸੌ ਤੋਂ ਪਾਰ ਹੈ ਜੀ। ਪੰਜਾਬ ਦੇ ਵਿੱਚ ਤਿੰਨ ਸੌ ਤੋਂ ਪਾਰ ਹੈ ਔਰ ਲਹਿੰਦੇ ਪੰਜਾਬ ਤਾਂ ਸ਼ਾਇਦ ਬਾਰਾਂ ਸੌ ਤੇ ਪਹੁੰਚਿਆ ਹੋਇਆ, ਚੜ੍ਹਦੇ ਪੰਜਾਬ 'ਚ ਵੀ ਤਿੰਨ ਸੌ ਤੋਂ ਉੱਪਰ ਪਹੁੰਚਿਆ। ਅੰਮ੍ਰਿਤਸਰ ਨਾਲ ਹੀ ਹੈ, ਗੁਰੂ ਦੀ ਨਗਰੀ। ਜਿਹੜੇ ਤੁਹਾਡੇ ਪੋਲਿਊਟਡ ਸਿਟੀ ਹੈ, ਚਾਹੇ ਗੁਰੂਗ੍ਰਾਮ ਹੈ, ਕਰਨਾਲ ਹੈ, ਅੱਜ ਹਿਸਾਰ ਹੈ ਜਿਹੜਾ ਟੌਪ ਦੇ ਉੱਤੇ ਆ, ਦੇਸ਼ ਦਾ ਸਭ ਤੋਂ ਪੋਲਿਊਟਡ ਸਿਟੀ ਹੈ। ਦੂਜੇ ਪਾਸੇ ਯੂਪੀ ਦੇ ਵਿੱਚ ਨੌ ਸ਼ਹਿਰ ਇੱਕ ਸਟੇਜ ਤੇ ਆ ਗਏ ਸੀ ਵੀ ਦਸਾਂ ਵਿੱਚੋਂ ਅੱਠ ਜਾਂ ਨੌ ਯੂਪੀ ਦੇ ਸੀ। ਤੁਸੀਂ ਮੱਧ ਪ੍ਰਦੇਸ਼ ਚਲੇ ਜਾਓ, ਤੁਸੀਂ ਤੁਸੀਂ ਉਹ ਮੇਘਾਲਿਆ ਚਲੇ ਜਾਓ ਨਾਰਥ ਈਸਟ ਦੇ ਵਿੱਚ, ਇਸ ਵੇਲੇ ਸਾਡੇ ਇੱਕ ਸੌ ਚਾਲੀ ਦੇ ਵਿੱਚੋਂ ਸਿਰਫ ਸਾਊਥ ਇੰਡੀਆ ਨੂੰ ਛੱਡ ਕੇ ਜਾਂ ਇੱਕ ਅੱਧੀ ਕੋਈ ਹੋਰ ਸਟੇਟ ਛੱਡ ਕੇ, ਜਾਂ ਜਿਹੜਾ ਉੱਪਰ ਕਸ਼ਮੀਰ ਜਾਂ ਅੱਪਰ ਪਾਰਟ ਆਫ ਹਿਮਾਚਲ ਨੂੰ ਛੱਡ ਕੇ, ਬਾਕੀ ਸਾਰੇ ਜਿਹੜੇ ਸੌ ਕਰੋੜ ਹੈ, ਇਹ ਸਾਰੇ ਦੇਸ਼ ਦੇ ਵਿੱਚ ਗੈਸ ਚੈਂਬਰ ਹੈ ਜੀ, ਗੈਸ ਚੈਂਬਰ। ਆਪਾਂ ਕਿਤੇ ਦਸ, ਕਿਤੇ ਵੀਹ, ਕਿਤੇ ਤੀਹ, ਕਿਤੇ ਚਾਲੀ ਸਿਗਰਟ ਦੇ ਬਰਾਬਰ ਧੂੰਆਂ ਸਾਡੇ ਅੰਦਰ ਜਾ ਰਿਹਾ ਔਰ ਇਹਦੇ ਨਾਲ ਜਿਹੜਾ ਹੈਗਾ ਇਹ ਸਭ ਤੋਂ ਵੱਡੀ ਪਬਲਿਕ ਹੈਲਥ ਦਾ ਜਿਹੜਾ ਡੇਂਜਰ ਹੈ ਇਸ ਵੇਲੇ, ਸਭ ਤੋਂ ਵੱਡਾ ਰਿਸਕ ਹੈ to the survival of not only human beings, all living beings, ਚਾਹੇ ਉਹਦੇ ਵਿੱਚ ਤਿਤਲੀਆਂ ਹੋਣ। ਔਰ ਜੇ ਤੁਸੀਂ ਦੇਖੋ ਮਧੂ ਮੱਖੀਆਂ ਕਿੰਨੀਆਂ ਘਟ ਗਈਆਂ, ਤਿਤਲੀਆਂ ਨਹੀਂ ਲੱਭਦੀਆਂ ਆਪਾਂ ਨੂੰ, ਪੰਛੀ ਬਹੁਤ ਗਾਇਬ ਹੋ ਰਹੇ ਆ। ਇਹ ਤਾਂ ਜਾਨਲੇਵਾ ਪੋਲੂਸ਼ਨ ਜਾਨਲੇਵਾ ਪਹੁੰਚਿਆ ਹੋਇਆ। ਆਪਾਂ ਜੇ ਗੱਲ ਕਰਾਂਗੇ ਪਰਾਲੀ ਦੀ, ਜੇ ਗੱਲ ਕਰਾਂਗੇ ਪੰਜਾਬ ਦੀ ਜਾਂ ਸਿਰਫ ਦਿੱਲੀ ਤੱਕ ਸੀਮਤ ਹੋਵਾਂਗੇ, ਆਪਾਂ ਨੂੰ ਸਾਰਾ ਦੇਖਣਾ ਪਊਗਾ ਵੀ ਆਟੋਮੋਬਾਈਲਸ ਤੋਂ ਕਿੰਨਾ ਆ ਰਿਹਾ, ਇੰਡਸਟਰੀ ਕਿੰਨਾ ਪੋਲੂਟ ਕਰ ਰਹੀ ਆ, ਰਿਫਾਈਨਰੀਜ਼, ਜਿਹੜੇ ਥਰਮਲ ਪਲਾਂਟ ਆ, ਜਿਹੜੇ highly polluting industry, hazards hazardous industries ਕਿੱਥੇ ਆ, ਕਿੱਥੇ ਲੱਗੀਆਂ ਹੋਈਆਂ, ਉਹਦਾ ਆਪਾਂ ਕੀ ਹੱਲ ਕਰਨਾ। If the mankind has to survive, ਤਾਂ ਸਾਨੂੰ ਆਪਣੇ ਅ, ਜਿਉਣ ਦੇ, ਆਪਾਂ ਨੂੰ ਟਰੈਵਲ ਕਰਨ ਦੇ, ਆਪਣੇ ਜਿਹੜੇ ਸਾਧਨ ਆ ਉਹਨਾਂ ਬਾਰੇ ਔਰ ਜੋ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਦੁਬਾਰਾ ਤੋਂ ਬੈਠ ਕੇ ਵਿਚਾਰ ਕਰਨਾ ਪਏਗਾ। ਔਰ ਮੈਂ ਅਪੀਲ ਕਰਦਾ ਜਿਹੜੇ ਸਾਡੇ ਯੂਨੀਅਨ ਹੈਲਥ ਮਿਨਿਸਟਰ ਹੈ ਕਿ ਇਹ ਇੱਕ ਮੈਡੀਕਲ ਐਮਰਜੈਂਸੀ ਹੈ, ਜਿਹੜੇ ਸਟੇਟ ਹੈਲਥ ਮਿਨਿਸਟਰ ਦੀ ਮੀਟਿੰਗ ਬੁਲਾਉਣ ਸਾਰਿਆਂ ਦੀ, ਆਪਾਂ ਬੈਠ ਕੇ ਵਿਚਾਰ ਕਰੀਏ, ਆਪਾਂ ਪ੍ਰਧਾਨ ਮੰਤਰੀ ਜੀ ਨੂੰ ਰਿਕਮੈਂਡੇਸ਼ਨ ਦਈਏ ਔਰ ਪ੍ਰਧਾਨ ਮੰਤਰੀ ਜੀ ਸਾਰੇ ਮੁੱਖ ਮੰਤਰੀਆਂ ਦੀ ਮੀਟਿੰਗ ਬੁਲਾ ਕਰ ਕਰਕੇ ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਹੈਗੀਆਂ ਸਾਰੀਆਂ long term measure, short term measures ਲੈਣ। ਆਪਾਂ ਕਿਸਾਨਾਂ ਨੂੰ ਬਲੇਮ ਕਰਨ ਦਾ ਕੋਈ ਫਾਇਦਾ ਨਹੀਂ ਹੈ। ਆਪਾਂ ਉਹਨਾਂ ਨੂੰ ਅਲਟਰਨੇਟ ਦਈਏ, ਕ੍ਰੌਪਸ ਦਈਏ, ਉਹਨਾਂ ਨੂੰ ਇਕਵਿਪਮੈਂਟ ਦਈਏ, ਹੋਰ ਸਾਰਾ ਕਰੀਏ। ਆਪਾਂ ਇੱਕ ਨੈਸ਼ਨਲ ਲੈਵਲ ਤੇ ਜੇ ਆਪਾਂ ਅਪਰੋਚ ਨਹੀਂ ਕਰਾਂਗੇ ਤਾਂ ਆਪਾਂ ਇੱਕ ਦੂਜੇ ਨੂੰ ਬਲੇਮ ਕਰਾਂਗੇ, ਤਾਂ ਅਸੀਂ we are doing disservice to the people.
Sir, ਪਰਾਲੀ ਸਾੜਨ ਨੂੰ ਰੋਕਣ ਲਈ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲੇ ਕੀਤੇ ਨੇ, ਸਖਤਾਈ ਵੀ ਕੀਤੀ ਹੈ, ਪਰਚੇ ਵੀ ਕਾਫੀ ਦਰਜ ਹੋਏ ਆ। ਕਿਸਾਨ ਯੂਨੀਅਨਾਂ ਵੱਲੋਂ ਹੁਣ ਸਰਕਾਰ ਖਿਲਾਫ ਲਾ ਲਓ ਜਾਂ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਮੋਰਚਾ ਖੋਲ੍ਹਣ ਜਾ ਰਹੇ ਨੇ ਕਿ ਪਰਚੇ ਰੱਦ ਕੀਤੇ ਜਾਣ। ਕੀ ਉਹ ਪਰਚੇ ਰੱਦ ਹੋਣਗੇ? ਕਿਸਾਨ ਯੂਨੀਅਨ ਦਾ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਜਿਹੜਾ ਸੰਘਰਸ਼ ਹੈ, ਇਹ ਕਿਸਾਨਾਂ ਦਾ, ਮਜ਼ਦੂਰਾਂ ਦਾ ਔਰ ਸਰਕਾਰ ਦੀ ਜਦੋਜਹਿਦ, ਇਹ ਸਾਰੇ ਚੱਲਦੇ ਰਹਿਣਗੇ। ਮੈਂ ਬੇਨਤੀ ਕਰਨੀ ਚਾਹੁੰਦਾ ਵੀ ਅ, ਮੈਂ ਖੁਦ ਜਾ ਕੇ ਆਇਆ ਜੀ ਮਾਨਾਵਾਲਾ ਦੇ ਵਿੱਚ, ਜਿਹੜਾ ਅਸੀਂ ਆਪਣੇ ਅ, ਭਗਤ ਪੂਰਨ ਜੀ ਦਾ ਜਿਹੜਾ ਐਗਰੀਕਲਚਰ ਜਿਹੜਾ ਫਾਰਮ ਵੱਲੋਂ ਆਰਗੈਨਿਕ ਫਾਰਮਿੰਗ ਕਰਦੇ ਆ, ਕਦੇ ਕਿਸੇ ਚੀਜ਼ ਨੂੰ ਅੱਗ ਨਹੀਂ ਲਾਉਂਦੇ ਔਰ ਉਹਨਾਂ ਦੀ ਜਿਹੜੀ ਯੀਲਡ ਹੈਗੀ ਆ, ਉਹ ਜਿਹੜੇ ਕੈਮੀਕਲ ਫਾਰਮਿੰਗ ਕਰਦੇ ਉਹਨਾਂ ਤੋਂ ਡੇਢ ਹੀ ਦੋ ਗੁਣਾ, ਚਾਰ ਗੁਣਾ ਔਰ ਅਠਾਰਾਂ ਅਠਾਰਾਂ ਲੱਖ ਦੀ ਹਲਦੀ ਪੈਦਾ ਕਰ ਰਹੇ ਆ ਉਹ। ਗੰਨਾ ਉਹਨਾਂ ਦਾ ਅਠਾਰਾਂ ਅਠਾਰਾਂ ਫੁੱਟ ਲੰਬਾ ਖੜਾ, ਮੈਂ ਆਪਣੀ ਅੱਖਾਂ ਨਾਲ ਦੇਖ ਕੇ ਆਇਆ। ਕਦੇ ਕੋਈ ਕੈਮੀਕਲ ਨਹੀਂ ਵਰਤਦੇ। ਸਾਡੇ ਘਨੌਰ ਦੇ ਵਿੱਚ, ਨਾਭੇ ਦੇ ਵਿੱਚ ਸਾਡੇ ਫਾਰਮਰਸ ਹੈਗੇ ਆ, ਇੱਕ ਹੋਰ ਸੰਸਥਾ ਹੈਗੀ ਆ ਜੀ ਖੇਤੀ ਵਿਰਾਸਤ ਮਿਸ਼ਨ, ਮੈਂ ਉਹਦੇ ਨਾਲ ਜੁੜਿਆ ਹੋਇਆ। ਸੋ ਜਿਹੜੇ ਆਰਗੈਨਿਕ ਫਾਰਮਿੰਗ ਕਰਦੇ ਆ, ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਜੀ, ਕਿਸਾਨ ਵੀ ਉਪਰਾਲਾ ਕਰਨ, ਸਰਕਾਰ ਵੀ ਕਰੇ ਔਰ ਜਿਹੜੀ ਸਾਡੀ ਕੇਂਦਰ ਦੀ ਸਰਕਾਰ ਹੈ, ਜੋ ਮੈਂ ਗੱਲ ਪਹਿਲਾਂ ਕਹੀ ਹੈ ਨਾ ਜੀ, ਜੇ ਇਹਨੂੰ ਆਪਾਂ ਘੱਟ ਕਰਨਾ, ਸਾਨੂੰ ਸ਼ਾਰਟ ਟਰਮ ਤੇ ਲੌਂਗ ਟਰਮ ਲੌਂਗ ਟਰਮ ਮੈਯਰਸ। ਆਪਾਂ ਕੀ ਕਰ ਰਹੇ ਹਾਂ ਜੀ?
Sir, sorry,
ਆਪਾਂ, ਮੇਰੀ ਬੇਨਤੀ ਸੁਣ ਲਓ ਜੀ, ਆਪਾਂ ਆਪਾਂ ਜਿਵੇਂ ਆਪਾਂ ਕਹਿੰਦੇ ਆ ਵੀ ਪਰਾਲੀ ਤੋਂ ਐਥਨੋਲ ਬਣੇਗੀ, ਇਹਦੇ ਤੋਂ ਮਤਲਬ ਜਿਹੜਾ ਤੁਹਾਡਾ ਕੋਲੇ ਦਾ ਅਲਟਰਨੇਟ ਤਿਆਰ ਕਰਾਂਗੇ ਆਪਾਂ ਆਪਾਂ ਇਹਦੇ ਵਾਸਤੇ ਐਮਐਸਪੀ ਦਿੰਦੇ ਆ, ਇਹਦੇ ਲਈ ਬੇਲਰ ਦਿੰਦੇ ਆ, ਇਹਦੇ ਲਈ ਇਕਵਿਪਮੈਂਟ ਦਿੰਦੇ ਆ।
ਪੈਲਟਸ ਬੰਦ।
ਸੋ ਵੀ ਆਰ ਇਨਸੈਂਟੀਵਾਈਜ਼ਿੰਗ ਤੇ farmer should continue to produce rice, ਵੀ ਉਹ ਧਾਨ ਹੀ ਪੈਦਾ ਕਰਦਾ ਰਹੇ। ਅਸੀਂ ਉਹਨਾਂ ਨੂੰ ਉੱਥੇ ਸਹੂਲਤਾਂ ਦੇ ਰਹੇ ਹਾਂ। ਕੀ ਅਸੀਂ ਉਹਨੂੰ ਕੋਈ ਸਹੂਲਤਾਂ ਦੇ ਰਹੇ ਹਾਂ ਤੇਲ ਬੀਜਾਂ ਵਾਸਤੇ? ਕੀ ਅਸੀਂ ਉਹਨੂੰ ਕੋਈ ਸਹੂਲਤਾਂ ਦੇ ਰਹੇ ਹਾਂ ਦਾਲਾਂ ਵਾਸਤੇ ਜੋ ਅਸੀਂ ਬਾਹਰੋਂ ਮੰਗਾ ਰਹੇ ਹਾਂ?
ਇੱਕ ਇਹ ਸਰਕਾਰ ਦੀ ਪਾਲਿਸੀ ਮੈਟਰ ਹੁੰਦੀ ਹੈ। ਸਰਕਾਰ ਨੇ ਜਿਹੜੀਆਂ ਗੁੱਡ ਪ੍ਰੈਕਟਿਸਸ ਹੈ, ਜੋ ਸਾਨੂੰ ਚਾਹੀਦਾ ਉਹਨੂੰ ਇਨਸੈਂਟੀਵਾਈਜ਼ ਕਰਨਾ, ਜਿਹੜੀ ਚੀਜ਼ ਨਹੀਂ ਚਾਹੀਦੀ, ਜਿਹੜੀ ਘੱਟ ਚਾਹੀਦੀ, ਉਹਨੂੰ ਡਿਸਇਨਸੈਂਟੀਵਾਈਜ਼ ਕਰਨਾ। ਉਹ ਕੇਂਦਰ ਸਰਕਾਰ ਨਹੀਂ ਕਰ ਰਹੀ ਆ। ਕੇਂਦਰ ਸਰਕਾਰ has to take the lead, of course the state ਜਿਹੜੀਆਂ ਪੰਜਾਬ ਸਰਕਾਰ
ਪੰਜਾਬ ਸਰਕਾਰ ਰਾਇ ਦੇਗੀ ਕਿਸਾਨਾਂ ਨੂੰ ਪਰਚਿਆਂ ਦੇ ਉੱਪਰ ਸਰ, ਜਿਸ ਤਰ੍ਹਾਂ ਉਹ ਡਿਮਾਂਡ ਕਰ ਰਹੇ
ਦੇਖੋ, ਪਰਚਿਆਂ ਪਰਚਿਆਂ ਦਾ ਜਿਹੜਾ ਹੈਗਾ ਇੱਕ ਲੀਗਲ ਪ੍ਰੋਸੈਸ ਹੈ, ਮਾਨਯੋਗ ਸੁਪਰੀਮ ਕੋਰਟ ਹੈ। ਇਹ ਇਹ ਸੁਪਰੀਮ ਕੋਰਟ ਦਾ ਮਤਲਬ ਵਿਦ ਡਿਊ ਅਪੋਲੋਜੀ ਸਰਕਾਰਾਂ ਦੇ ਮਸਲੇ ਆ ਜੀ। ਇਹ ਕੇਂਦਰ ਸਰਕਾਰ ਨੇ ਇਨੀਸ਼ੀਏਟਿਵ ਲੈਣਾ। ਤੇ ਕੇਂਦਰ ਸਰਕਾਰ ਇੱਕ ਹੈ, ਸ- ਰਾਜ ਸਰਕਾਰਾਂ ਬਹੁਤ ਸਾਰੀਆਂ ਹੈਗੀਆਂ ਤੇ ਇਹਦੇ ਚ ਯੂਟੀਜ਼ ਵੀ ਹੈਗੀਆਂ, ਤੇ ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਨਾ ਜੀ, ਮੈਂ ਤਾਂ ਕਹਿ ਰਿਹਾ ਜੀ, ਮੈਂ ਤਾਂ ਇੱਕ ਡਾਕਟਰ ਹਾਂ ਜੀ, ਉਹਦਾ ਇੱਕ ਸ- ਹੱਲ ਹੈ ਉਹਦਾ। ਪਹਿਲਾਂ ਜਿਹੜਾ ਸਿਹਤ ਮੰਤਰੀ ਆ ਉਹ ਮੀਟਿੰਗ ਬੁਲਾਵੇ, ਅਸੀਂ ਸੁਜੈਸਟ ਕਰਾਂਗੇ। ਡਾਕਟਰ ਨੇ ਪ੍ਰੈਸਕ੍ਰਿਪਸ਼ਨ ਲਿਖਣੀ ਹੁੰਦੀ ਹੈ। ਜਿਵੇਂ ਅਸੀਂ ਬਿਮਾਰੀ ਦੀ ਪ੍ਰੈਸਕ੍ਰਿਪਸ਼ਨ ਲਿਖਦੇ ਹਾਂ, ਅਸੀਂ ਲਿਖਾਂਗੇ what is the prescription for pollution, ਕਿ ਤੁਸੀਂ ਕਿੱਥੇ ਕਿੰਨਾ ਕਰੋਗੇ, ਆਟੋਮੋਬਾਈਲਸ ਕੀ ਕਰੋਗੇ, ਇੰਡਸਟਰੀਜ਼ ਕੀ ਕਰੋਗੇ, ਪਾਵਰ ਵਿੱਚ ਕੀ ਕਰੋਗੇ, ਤੁਸੀਂ ਪਰਾਲੀ ਵਾਸਤੇ ਕੀ ਕਰੋਗੇ। We will write a prescription ਤੇ ਉਹ ਉਹ ਫਿਰ ਮ- ਪ੍ਰਧਾਨ ਮੰਤਰੀ ਨੂੰ ਜਾਏਗੀ। ਉਸ ਤੋਂ ਅੱਗੇ ਸਟੋਰੀ ਉਹਨਾਂ ਨੇ ਲੈ ਕੇ ਜਾਣੀ ਹੈ ਜੀ। We should rise above politics. ਇਹ ਇਹ ਜਨ ਜਨ ਦੀ, ਜੀਵ ਜੀਵ ਦੀ ਸਿਹਤ ਦਾ ਮਸਲਾ ਜੀ। We should rise above politics. All politician should rise above politics.